ਮੁੱਖ ਮੰਤਰੀ ਸਾਹਿਬ, ਜੇ ਤੁਸੀਂ ਇਹ ਵੇਖਣਾ ਨਾ ਵੀ ਪੰਜਾਬ 'ਚ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਖਤਮ ਹੋ ਗਈ ਆ ਕਿ ਚੱਲਦੀ ਪਈ ਆ, ਤਾਂ ਐ ਨਹੀਂ ਪਤਾ ਲੱਗਣੀ। ਜਿਵੇਂ ਤੁਸੀਂ ਮਹਾਰਾਜਿਆਂ ਵਾਲੇ ਉਹਦੇ ਕਾਫਲੇ 'ਚ ਜਾਂਦੇ ਹੋ, ਐ ਤੁਹਾਨੂੰ ਕੌਣ ਦੱਸੇਗਾ? ਤੁਸੀਂ ਪੁੱਛਦੇ ਹੋ ਅਫਸਰਾਂ ਤੋਂ, ਤੁਸੀਂ ਪੁੱਛਦੇ ਹੋ ਆਪਣੀ ਪਾਰਟੀ ਦੇ ਸੀਨੀਅਰ ਬੰਦਿਆਂ ਤੋਂ। ਤੁਸੀਂ ਇਸ ਟਾਈਮ ਪੰਜਾਬ ਦੀ ਸਭ ਤੋਂ ਪਾਵਰਫੁਲ ਕੁਰਸੀ ਤੇ ਬੈਠੇ ਹੋ। ਅੱਛਾ, ਤੁਹਾਡੇ ਰਾਜ ਤੇ ਉਂਗਲ ਖੜੀ ਕਰਕੇ ਵੀ ਨਹੀਂ ਠੀਕ ਚੱਲ ਰਿਹਾ ਜੀ, ਗਲਤ ਹੈ ਜੀ ਕੰਮ, ਥੱਲੇ ਕੁਛ ਨਹੀਂ ਹੋ ਰਿਹਾ ਜੀ, ਇਹ ਕਹਿ ਕੇ ਕਿਸੇ ਨੇ ਤੁਹਾਡੀ ਨਾਰਾਜ਼ਗੀ ਭਲਾ ਕਿਉਂ ਲੈਣੀ ਹੈ? ਭਾਵੇਂ ਤੁਹਾਡੀ ਪਾਰਟੀ ਦਾ ਹੀ ਕੋਈ ਬੰਦਾ ਤੇ ਭਾਵੇਂ ਕੋਈ ਅਫਸਰ ਆ, ਸਾਰਿਆਂ ਨੇ ਦਹੀਂ ਦੇ ਡੋਲੂ ਹੀ ਮਲਣੇ ਨੇ, ਪੰਪ ਹੀ ਲਾਉਣੇ ਨੇ। ਕਮਾਲ ਹੈ ਜੀ, ਕਮਾਲ ਹੀ ਹੋਈ ਪਈ ਆ, ਲੈ ਸਾਰਾ ਕੁਝ ਬੰਦ ਹੋ ਗਿਆ। ਐਂ ਹੀ ਸੁਖਬੀਰ ਬਾਦਲ ਕੇ ਰਾਜ ਵੇਲੇ ਕਰਦੇ ਰਹੇ ਆ ਅਫਸਰ ਵੀ, ਉਹਨਾਂ ਦੇ ਵਰਕਰ ਵੀ ਤੇ ਆਗੂ। ਉਹ ਤਾਈਓ ਤਾਂ ਸੁਖਬੀਰ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਪੱਚੀ ਸਾਲ ਰਾਜ ਕਰਾਂਗੇ। ਉਦੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਵੀ ਪੱਚੀ ਸਾਲ ਸ਼ਾਇਦ ਮੁੜ ਕੇ ਲੋਕਾਂ ਨੇ ਇੱਧਰ ਮੂੰਹ ਨਹੀਂ ਕਰਨਾ।